ਆਪਣੇ ਵਿਚਾਰਾਂ ਨੂੰ ਬਦਲ ਲਓ, ਤੁਹਾਡੀ ਤਕਦੀਰ ਆਪਣੇ ਆਪ ਬਦਲ ਜਾਵੇਗੀ। ਹਾਂਜੀ ਪਿਆਰੇ ਦੋਸਤੋ, ਆਪਾਂ ਪੜ੍ਹ ਰਹੇ ਸੀ ਕਿਤਾਬ ਤੁਹਾਡੇ ਅਵਚੇਤਨ ਮਨ ਦੀ ਸ਼ਕਤੀ। ਅੱਜ ਆਪਾਂ ਇਸ ਕਿਤਾਬ ਦੇ ਕੁਝ ਅਗਲੇ ਪੰਨੇ ਪੜ੍ਹਾਂਗੇ। ਕੁਝ ਮਹੀਨੇ ਪਹਿਲਾਂ ਮੈਨੂੰ ਰੂਥ ਏ ਨਾਂ ਦੀ ਇੱਕ ਮਹਿਲਾ ਦਾ ਪੱਤਰ ਮਿਲਿਆ, ਜਿਸ ਨੇ ਮੇਰੇ ਭਾਸ਼ਣ ਸੁਣੇ ਸਨ। ਉਸਨੇ ਲਿਖਿਆ ਸੀ, ਮੈਂ 75 ਵਰ੍ਹਿਆਂ ਦੀ ਇੱਕ ਵਿਧਵਾ ਹਾਂ। ਮੇਰੇ ਬੱਚੇ ਵੱਡੇ ਹੋਣ ਤੋਂ ਬਾਅਦ ਬਾਹਰ ਚਲੇ ਗਏ ਸਨ। ਮੈਂ ਇਕੱਲੀ ਰਹਿ ਰਹੀ ਸੀ ਅਤੇ ਸੋਸ਼ਲ ਸਿਕਿਉਰਿਟੀ ਅਤੇ ਥੋੜ੍ਹੀ ਜਿਹੀ ਪੈਨਸ਼ਨ ਉੱਤੇ ਗੁਜ਼ਾਰਾ ਕਰ ਰਹੀ ਸੀ। ਮੇਰਾ ਜੀਵਨ ਬੜਾ ਵਿਅਰਥ ਅਤੇ ਨਿਰਾਸ਼ਪੂਰਨ ਸੀ। ਫਿਰ ਮੈਨੂੰ ਅਵਚੇਤਨ ਮਨ ਦੀ ਸ਼ਕਤੀਆਂ ਉੱਤੇ ਤੁਹਾਡਾ ਭਾਸ਼ਣ ਯਾਦ ਆਇਆ। ਤੁਸੀਂ ਕਿਹਾ ਸੀ ਕਿ ਦੁਹਰਾਉਣ, ਆਸਥਾ ਅਤੇ ਉਮੀਦ ਰਾਹੀਂ ਅਸੀਂ ਆਪਣੇ ਵਿਚਾਰ ਅਵਚੇਤਨ ਮਨ ਤੱਕ ਪਹੁੰਚਾ ਸਕਦੇ ਹਾਂ। ਕੀ ਇਹ ਸੱਚ ਹੋ ਸਕਦਾ ਹੈ? ਮੈਂ ਅਜ਼ਮਾਉਣ ਦਾ ਫੈਸਲਾ ਲਿਆ। ਮੇਰੇ ਕੋਲ ਖੋਣ ਲਈ ਕੁਝ ਨਹੀਂ ਸੀ। ਮੈਂ ਵਾਰ-ਵਾਰ ਪੂਰੀ ਭਾਵਨਾ ਨਾਲ ਦੁਹਰਾਉਣ ਲੱਗੀ, ਕੋਈ ਮੈਨੂੰ ਚਾਹੁੰਦਾ ਹੈ, ਕੋਈ ਮੈਨੂੰ ਪਿਆਰ ਕਰਦਾ ਹੈ। ਮੈਂ ਵਿਆਹੁਤਾ ਹਾਂ ਅਤੇ ਮੇਰਾ ਪਤੀ ਦਿਆਲੂ, ਪ੍ਰੇਮਪੂਰਨ ਤੇ ਅਧਿਆਤਮਕ ਮਾਨਸਿਕਤਾ ਵਾਲਾ ਹੈ। ਮੈਂ ਸੁਰੱਖਿਅਤ ਤੇ ਸੁਖੀ ਹਾਂ। ਮੈਂ ਤਕਰੀਬਨ 2 ਹਫ਼ਤਿਆਂ ਤੱਕ ਹਰ ਦਿਨ ਇਹ ਗੱਲ ਕਈ ਵਾਰ ਦੁਹਰਾਉਂਦੀ ਰਹੀ। ਇੱਕ ਦਿਨ ਨੁੱਕੜ ਵਾਲੀ ਦਵਾਈ ਦੀ ਦੁਕਾਨ ਉੱਤੇ ਇੱਕ ਰਿਟਾਇਰਡ ਫਾਰਮਾਸਿਸਟ ਨਾਲ ਮੇਰੀ ਮੁਲਾਕਾਤ ਹੋਈ। ਉਹ ਦਿਆਲੂ, ਸਿਆਣੇ ਅਤੇ ਬੜੇ ਧਾਰਮਿਕ ਸਨ। ਉਹ ਮੇਰੀ ਪ੍ਰਾਰਥਨਾ ਦਾ ਆਦਰਸ਼ ਜਵਾਬ ਸਨ। ਇੱਕ ਹਫ਼ਤੇ ਦੇ ਅੰਦਰ ਹੀ ਉਹਨਾਂ ਨੇ ਮੇਰੇ ਸਾਹਮਣੇ ਵਿਆਹ ਦੀ ਪੇਸ਼ਕਸ਼ ਕੀਤੀ। ਇਸ ਵੇਲੇ ਅਸੀਂ ਯੂਰਪ ਵਿੱਚ ਹਨੀਮੂਨ ਮਨਾ ਰਹੇ ਹਾਂ। ਮੈਂ ਜਾਣਦੀ ਹਾਂ ਕਿ ਮੇਰੇ ਅਵਚੇਤਨ ਮਨ ਦੀ ਬੁੱਧੀਮੱਤਾ ਹੀ ਸਾਨੂੰ ਦੋਹਾਂ ਨੂੰ ਇੰਨਾ ਨਜ਼ਦੀਕ ਲਿਆਈ। ਰੂਥ ਨੇ ਪਾਇਆ ਕਿ ਖਜ਼ਾਨਾ ਉਸਦੇ ਅੰਦਰ ਸੀ। ਉਸਦੀ ਪ੍ਰਾਰਥਨਾ ਉਸਦੇ ਦਿਲ ਨੂੰ ਸੱਚੀ ਲੱਗੀ ਅਤੇ ਉਸਦੀ ਸਕਾਰਾਤਮਕ ਉਸਦੇ ਅਵਚੇਤਨ ਮਨ ਵਿੱਚ ਉਤਰ ਗਈ, ਜਿਹੜੀ ਰਚਨਾਤਮਕ ਸਾਧਨ ਹੈ। ਜਿਸ ਪਲ ਉਸਨੇ ਦ੍ਰਿੜਤਾ ਨਾਲ ਇਹ ਤਸਵੀਰ ਦੇਖੀ, ਉਸਦੇ ਅਵਚੇਤਨ ਮਨ ਨੇ ਆਕਰਸ਼ਣ ਦੇ ਨਿਯਮ ਰਾਹੀਂ ਜਵਾਬ ਖੋਜ ਲਿਆ। ਬੁੱਧੀਮਾਨੀ ਅਤੇ ਸਿਆਣਪ ਨਾਲ ਭਰਿਆ ਅਵਚੇਤਨ ਮਨ ਉਸ ਨੂੰ ਅਤੇ ਉਸਦੇ ਪਤੀ ਨੂੰ ਇੱਕੋ ਵਾਰੀ ਨਾਲ ਲੈ ਆਇਆ। ਤੁਸੀਂ ਇਸ ਬਾਰੇ ਜ਼ਰੂਰ ਸੋਚੋ। ਜਿਹੜੀਆਂ ਵੀ ਚੀਜ਼ਾਂ ਸੱਚੀਆਂ ਹਨ, ਜਿਹੜੀਆਂ ਵੀ ਚੀਜ਼ਾਂ ਇਮਾਨਦਾਰ ਹਨ, ਨਿਆਂਪੂਰਨ ਹਨ, ਸ਼ੁੱਧ ਹਨ, ਪਿਆਰੀਆਂ ਹਨ, ਚੰਗੀਆਂ ਹਨ, ਜੇਕਰ ਕੋਈ ਆਸਥਾ ਹੈ ਅਤੇ ਜੇਕਰ ਕੋਈ ਸ਼ਲਾਘਾ ਹੈ, ਤਾਂ ਇਹਨਾਂ ਚੀਜ਼ਾਂ ਬਾਰੇ ਜ਼ਰੂਰ ਸੋਚੋ। ਯਾਦ ਰੱਖਣ ਲਾਇਕ ਵਿਚਾਰ: ਖਜ਼ਾਨਾ ਤੁਹਾਡੇ ਅੰਦਰ ਹੈ। ਆਪਣੀ ਦਿਲੀ ਇੱਛਾ ਦਾ ਜਵਾਬ ਅੰਦਰੋਂ ਖੋਜੋ। ਸਾਰੇ ਯੁੱਗਾਂ ਦੇ ਮਹਾਨ ਵਿਅਕਤੀਆਂ ਦਾ ਮਹਾਨ ਰਹੱਸ ਇਹ ਸੀ ਕਿ ਉਹਨਾਂ ਵਿੱਚ ਆਪਣੇ ਅਵਚੇਤਨ ਮਨ ਦੀ ਸ਼ਕਤੀਆਂ ਨਾਲ ਸੰਪਰਕ ਕਰਨ ਅਤੇ ਉਹਨਾਂ ਨੂੰ ਮੁਕਤ ਕਰਨ ਦੀ ਯੋਗਤਾ ਸੀ। ਤੁਸੀਂ ਵੀ ਇੰਜ ਕਰ ਸਕਦੇ ਹੋ। ਤੁਹਾਡੇ ਅਵਚੇਤਨ ਮਨ ਕੋਲ ਸਾਰੀਆਂ ਸਮੱਸਿਆਵਾਂ ਦਾ ਜਵਾਬ ਹੈ।
ਜੇਕਰ ਤੁਸੀਂ ਸੌਣ ਤੋਂ ਪਹਿਲਾਂ ਅਵਚੇਤਨ ਮਨ ਨੂੰ ਕਹੋ, "ਮੈਂ ਸਵੇਰੇ 6 ਵਜੇ ਉੱਠਣਾ ਚਾਹੁੰਦਾ ਹਾਂ," ਤਾਂ ਇਹ ਤੁਹਾਨੂੰ ਠੀਕ ਸਮੇਂ 'ਤੇ ਜਗਾ ਦਿੰਦਾ ਹੈ। ਤੁਹਾਡਾ ਅਵਚੇਤਨ ਮਨ ਤੁਹਾਡੇ ਸਰੀਰ ਦਾ ਨਿਰਮਾਤਾ ਹੈ, ਤੁਹਾਡਾ ਉਪਚਾਰ ਕਰ ਸਕਦਾ ਹੈ। ਹਰ ਰਾਤ ਆਦਰਸ਼ ਸਿਹਤ ਦੇ ਵਿਚਾਰਾਂ ਨਾਲ ਸੌਣ ਜਾਓ ਅਤੇ ਤੁਹਾਡਾ ਵਫ਼ਾਦਾਰ ਸੇਵਕ, ਭਾਵ ਅਵਚੇਤਨ ਮਨ, ਤੁਹਾਡੇ ਆਦੇਸ਼ ਦੀ ਪਾਲਣਾ ਕਰੇਗਾ। ਹਰ ਵਿਚਾਰ ਇੱਕ ਕਾਰਨ ਹੈ ਅਤੇ ਹਰ ਪਰਿਸਥਿਤੀ ਇੱਕ ਨਤੀਜਾ ਹੈ। ਜੇਕਰ ਤੁਸੀਂ ਪੁਸਤਕ ਲਿਖਣਾ ਚਾਹੁੰਦੇ ਹੋ, ਵਧੀਆ ਨਾਟਕ ਲਿਖਣਾ ਚਾਹੁੰਦੇ ਹੋ, ਆਪਣੇ ਸਰੋਤਿਆਂ ਦੇ ਸਾਹਮਣੇ ਵਧੀਆ ਭਾਸ਼ਣ ਦੇਣਾ ਚਾਹੁੰਦੇ ਹੋ, ਤਾਂ ਇਹ ਵਿਚਾਰ, ਭਾਵਨਾ ਅਤੇ ਪ੍ਰੇਮ ਨਾਲ ਆਪਣੇ ਅਵਚੇਤਨ ਮਨ ਤੱਕ ਪਹੁੰਚਾ ਦਿਓ। ਉਹ ਇਸ ਉੱਤੇ ਇਸੇ ਦੇ ਅਨੁਰੂਪ ਪ੍ਰਤੀਕਿਰਿਆ ਕਰੇਗਾ। ਤੁਸੀਂ ਜਹਾਜ਼ ਦੇ ਕਪਤਾਨ ਵਾਂਗ ਹੋ। ਤੁਹਾਨੂੰ ਸਹੀ ਨਿਰਦੇਸ਼ ਦੇਣੇ ਹੋਣਗੇ, ਨਹੀਂ ਤਾਂ ਜਹਾਜ਼ ਦੁਰਘਟਨਾਗ੍ਰਸਤ ਹੋ ਜਾਵੇਗਾ। ਇਸੇ ਤਰ੍ਹਾਂ ਤੁਹਾਨੂੰ ਆਪਣੇ ਅਵਚੇਤਨ ਮਨ ਨੂੰ ਸਹੀ ਆਦੇਸ਼, ਵਿਚਾਰ ਤੇ ਤਸਵੀਰਾਂ ਦੇਣੇ ਹੋਣਗੇ, ਜਿਹੜੇ ਤੁਹਾਡੇ ਸਾਰੇ ਅਨੁਭਵਾਂ ਨੂੰ ਕਾਬੂ ਕਰਦਾ ਹੈ। ਇਸੇ ਤਰ੍ਹਾਂ ਦੇ ਵਾਕਾਂ ਦਾ ਪ੍ਰਯੋਗ ਕਦੇ ਨਾ ਕਰੋ, "ਮੇਰੇ ਕੋਲ ਇਸ ਦੇ ਲਈ ਪੈਸੇ ਨਹੀਂ ਹਨ" ਜਾਂ "ਮੈਂ ਇਹ ਕੰਮ ਨਹੀਂ ਕਰ ਸਕਦਾ।" ਤੁਸੀਂ ਜੋ ਸੋਚਦੇ ਹੋ, ਤੁਹਾਡਾ ਅਵਚੇਤਨ ਮਨ ਉਸੇ ਗੱਲ ਨੂੰ ਸੱਚ ਮੰਨ ਲੈਂਦਾ ਹੈ। ਉਹ ਇਹ ਸੁਨਿਸ਼ਚਿਤ ਕਰਦਾ ਹੈ ਕਿ ਤੁਹਾਡੇ ਕੋਲ ਕਦੇ ਪੈਸੇ ਨਹੀਂ ਰਹਿਣ ਜਾਂ ਉਸ ਕੰਮ ਨੂੰ ਕਰਨ ਦੀ ਸਮਰੱਥਾ ਨਾ ਰਹੇ ਜਿਹੜੀ ਕਿ ਤੁਸੀਂ ਕਰਨਾ ਚਾਹੁੰਦੇ ਹੋ। ਇਸ ਦੀ ਬਜਾਏ ਦ੍ਰਿੜਤਾ ਨਾਲ ਕਹੋ, "ਮੈਂ ਆਪਣੇ ਅਵਚੇਤਨ ਮਨ ਦੀ ਸ਼ਕਤੀ ਨਾਲ ਸਾਰੇ ਕੰਮ ਕਰ ਸਕਦਾ ਹਾਂ।" ਜੀਵਨ ਦਾ ਨਿਯਮ ਵਿਸ਼ਵਾਸ ਦਾ ਨਿਯਮ ਹੈ। ਵਿਸ਼ਵਾਸ ਤੁਹਾਡੇ ਦਿਮਾਗ ਦਾ ਇੱਕ ਵਿਚਾਰ ਹੈ। ਉਹਨਾਂ ਚੀਜ਼ਾਂ ਵਿੱਚ ਵਿਸ਼ਵਾਸ ਨਾ ਕਰੋ ਜਿਹੜੀਆਂ ਤੁਹਾਨੂੰ ਨੁਕਸਾਨ ਜਾਂ ਸੱਟ ਪਹੁੰਚਾਉਣ। ਆਪਣੇ ਅਵਚੇਤਨ ਦੀ ਸ਼ਕਤੀਆਂ ਵਿੱਚ ਵਿਸ਼ਵਾਸ ਕਰੋ। ਇਹ ਵਿਸ਼ਵਾਸ ਰੱਖੋ ਕਿ ਤੁਹਾਡਾ ਉਪਚਾਰ ਕਰਨਗੀਆਂ, ਤੁਹਾਨੂੰ ਪ੍ਰੇਰਿਤ ਕਰਨਗੀਆਂ, ਸ਼ਕਤੀਸ਼ਾਲੀ ਤੇ ਸਮਰਿੱਧ ਬਣਾਉਣਗੀਆਂ। ਤੁਹਾਡੇ ਵਿਸ਼ਵਾਸ ਦੇ ਅਨੁਰੂਪ ਹੀ ਤੁਹਾਨੂੰ ਸਭ ਮਿਲੇਗਾ। ਆਪਣੇ ਵਿਚਾਰਾਂ ਨੂੰ ਬਦਲ ਲਓ, ਤੁਹਾਡੀ ਤਕਦੀਰ ਆਪਣੇ ਆਪ ਬਦਲ ਜਾਏਗੀ। ਤੁਹਾਡਾ ਦਿਮਾਗ ਕਿਵੇਂ ਕੰਮ ਕਰਦਾ ਹੈ? ਤੁਹਾਡਾ ਦਿਮਾਗ ਤੁਹਾਡੀ ਸਭ ਤੋਂ ਵੱਡੀ ਸੰਪਤੀ ਹੈ। ਇਹ ਹਮੇਸ਼ਾ ਤੁਹਾਡੇ ਨਾਲ ਹੈ। ਲੇਕਿਨ ਇਸ ਦੀ ਸਭ ਤੋਂ ਅਦਭੁਤ ਸ਼ਕਤੀਆਂ ਤੁਹਾਨੂੰ ਤਦੋਂ ਹੀ ਮਿਲ ਪਾਉਣਗੀਆਂ ਜਦੋਂ ਤੁਸੀਂ ਇਹਨਾਂ ਦਾ ਇਸਤੇਮਾਲ ਕਰਨਾ ਸਿੱਖ ਲਵੋ। ਜਿਵੇਂ ਕਿ ਅਸੀਂ ਵੇਖ ਚੁੱਕੇ ਹਾਂ ਕਿ ਤੁਹਾਡੇ ਦਿਮਾਗ ਦੇ ਦੋ ਸਤਰ ਹਨ, ਚੇਤਨ ਜਾਂ ਤਾਰਕਿਕ ਸਤਰ ਅਤੇ ਅਵਚੇਤਨ ਜਾਂ ਅਤਾਰਕਿਕ ਸਤਰ। ਤੁਸੀਂ ਆਪਣੇ ਚੇਤਨ ਮਨ ਨਾਲ ਵਿਚਾਰ ਕਰਦੇ ਹੋ। ਤੁਹਾਡੇ ਆਦਤਨ ਵਿਚਾਰ ਤੁਹਾਡੇ ਅਵਚੇਤਨ ਮਨ ਵਿੱਚ ਉਤਰ ਜਾਂਦੇ ਹਨ, ਜਿਹੜੇ ਤੁਹਾਡੇ ਵਿਚਾਰਾਂ ਦੀ ਪ੍ਰਕਿਰਤੀ ਦੇ ਅਨੁਰੂਪ ਪਰਿਸਥਿਤੀਆਂ ਬਣਾਉਂਦੇ ਹਨ। ਤੁਹਾਡਾ ਅਵਚੇਤਨ ਮਨ ਤੁਹਾਡੀਆਂ ਭਾਵਨਾਵਾਂ ਦਾ ਸਥਾਨ ਹੈ। ਇਹ ਰਚਨਾਤਮਕ ਹੈ। ਜੇਕਰ ਤੁਸੀਂ ਚੰਗਾ ਸੋਚਦੇ ਹੋ ਤਾਂ ਤੁਹਾਨੂੰ ਚੰਗੇ ਨਤੀਜੇ ਮਿਲਣਗੇ। ਜੇਕਰ ਤੁਸੀਂ ਬੁਰਾ ਸੋਚਦੇ ਹੋ ਤਾਂ ਤੁਹਾਨੂੰ ਬੁਰੇ ਨਤੀਜੇ ਮਿਲਣਗੇ। ਤੁਹਾਡਾ ਦਿਮਾਗ ਇਸੇ ਤਰ੍ਹਾਂ ਕੰਮ ਕਰਦਾ ਹੈ। ਯਾਦ ਰੱਖਣ ਵਾਲੀ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਜਦ ਅਵਚੇਤਨ ਮਨ ਕਿਸੇ ਵਿਚਾਰ ਨੂੰ ਸਵੀਕਾਰ ਕਰ ਲੈਂਦਾ ਤਾਂ ਉਹ ਇਸ ਉੱਤੇ ਕੰਮ ਕਰਨ ਲੱਗਦਾ। ਅਚਰਜਨਕ ਅਤੇ ਸੂਖਮ ਸੱਚ ਇਹ ਆ ਕਿ ਅਵਚੇਤਨ ਮਨ ਦਾ ਨਿਯਮ ਚੰਗੇ ਅਤੇ ਮਾੜੇ ਦੋਵੇਂ ਤਰ੍ਹਾਂ ਦੇ ਵਿਚਾਰਾਂ ਉੱਤੇ ਸਮਾਨ ਤੌਰ 'ਤੇ ਕੰਮ ਕਰਦਾ। ਜੇਕਰ ਇਸ ਨਿਯਮ ਦਾ ਨਕਾਰਾਤਮਕ ਪ੍ਰਯੋਗ ਕੀਤਾ ਜਾਵੇ ਤਾਂ ਇਹ ਅਸਫਲਤਾ, ਕੁੰਠਾ ਅਤੇ ਦੁੱਖ ਨੂੰ ਉਤਪੰਨ ਕਰਦਾ ਹੈ। ਦੂਜੇ ਪਾਸੇ ਜੇਕਰ ਤੁਹਾਡੀ ਆਦਤਨ ਸੋਚ ਸਦਭਾਵਨਾਪੂਰਨ ਅਤੇ ਸਿਰਜਣਾਤਮਕ ਹੈ ਤਾਂ ਤੁਹਾਨੂੰ ਆਦਰਸ਼ ਸਿਹਤ, ਸਫਲਤਾ ਅਤੇ ਸਮਰਿੱਧੀ ਮਿਲਦੀ ਹੈ। ਜਦੋਂ ਤੁਸੀਂ ਸਹੀ ਤਰੀਕੇ ਨਾਲ ਸੋਚਣ ਅਤੇ ਮਹਿਸੂਸ ਕਰਨ ਲੱਗਦੇ ਹੋ ਤਾਂ ਤੁਹਾਨੂੰ ਮਾਨਸਿਕ ਸ਼ਾਂਤੀ, ਸਿਹਤਮੰਦ ਸਰੀਰ ਹਮੇਸ਼ਾ ਮਿਲਦਾ ਹੈ। ਤੁਸੀਂ ਮਾਨਸਿਕ ਤੌਰ 'ਤੇ ਜਿਸ ਨੂੰ ਵੀ ਸੱਚ ਮੰਨੋਗੇ ਅਤੇ ਜਿਸ ਦਾ ਦਾਅਵਾ ਕਰੋਗੇ, ਤੁਹਾਡੇ ਅਵਚੇਤਨ ਮਨ ਉਸ ਨੂੰ ਸਵੀਕਾਰ ਕਰ ਲਵੇਗਾ ਅਤੇ ਉਸ ਨੂੰ ਸਾਕਾਰ ਕਰ ਦੇਵੇਗਾ। ਤੁਹਾਨੂੰ ਤਾਂ ਬਸ ਆਪਣੇ ਅਵਚੇਤਨ ਮਨ ਕੋਲੋਂ ਆਪਣੇ ਵਿਚਾਰਾਂ ਨੂੰ ਸਵੀਕਾਰ ਹੀ ਕਰਵਾਉਣਾ ਹੈ। ਇਸ ਤੋਂ ਬਾਅਦ ਅਵਚੇਤਨ ਮਨ ਦਾ ਨਿਯਮ ਤੁਹਾਡੀ ਮਨਭਾਉਂਦੀ ਸਿਹਤ, ਸ਼ਾਂਤੀ ਅਤੇ ਸਮਰਿੱਧੀ ਪੈਦਾ ਕਰ ਦੇਵੇਗਾ। ਤੁਸੀਂ ਆਦੇਸ਼ ਦਿੰਦੇ ਹੋ ਅਤੇ ਤੁਹਾਡਾ ਅਵਚੇਤਨ ਉਸ ਉੱਤੇ ਛੱਡੀ ਗਈ ਵਿਚਾਰਕ ਛਾਪ ਨੂੰ ਸਾਕਾਰ ਕਰਨ ਲਈ ਪੂਰੀ ਲਗਨ ਨਾਲ ਕੰਮ ਕਰਦਾ ਹੈ। ਤੁਹਾਡੇ ਦਿਮਾਗ ਦਾ ਨਿਯਮ ਇਹ ਹੈ ਕਿ ਤੁਹਾਡੇ ਅਵਚੇਤਨ ਮਨ ਦੀ ਪ੍ਰਤੀਕਿਰਿਆ ਤੁਹਾਡੇ ਚੇਤਨ ਮਨ ਵਿੱਚ ਰੱਖੇ ਵਿਚਾਰਾਂ ਦੀ ਪ੍ਰਕਿਰਤੀ ਨਾਲ ਤੈਅ ਹੁੰਦੀ ਹੈ। ਮਨੋਵਿਗਿਆਨੀ ਅਤੇ ਮਨੋਚਿਕਿਤਸਕ ਦੱਸਦੇ ਨੇ ਕਿ ਜਦੋਂ ਵਿਚਾਰ ਤੁਹਾਡੇ ਅਵਚੇਤਨ ਮਨ ਤੱਕ ਪਹੁੰਚ ਜਾਂਦੇ ਨੇ ਤਾਂ ਦਿਮਾਗ ਦੀਆਂ ਕੋਸ਼ਿਕਾਵਾਂ ਵਿੱਚ ਉਹਨਾਂ ਦੀ ਛਾਪ ਬਣ ਜਾਂਦੀ ਹੈ। ਜਿਵੇਂ ਕਿ ਤੁਹਾਡਾ ਅਵਚੇਤਨ ਕਿਸੇ ਵਿਚਾਰ ਨੂੰ ਸਵੀਕਾਰ ਕਰ ਲੈਂਦਾ ਹੈ, ਇਹ ਉਸ ਨੂੰ ਸਾਕਾਰ ਕਰਨ ਵਿੱਚ ਇੱਕਦਮ ਜੁਟ ਜਾਂਦਾ ਹੈ। ਵਿਚਾਰਾਂ ਦੇ ਅਨੁਰੂਪ ਹੀ ਕੰਮ ਕਰਕੇ ਇਹ ਆਪਣੇ ਨਿਸ਼ਾਨੇ ਨੂੰ ਸਾਕਾਰ ਕਰਨ ਲਈ ਗਿਆਨ ਦੇ ਹਰ ਉਸ ਹਿੱਸੇ ਦਾ ਇਸਤੇਮਾਲ ਕਰਦਾ ਜਿਹੜਾ ਤੁਸੀਂ ਜ਼ਿੰਦਗੀ ਭਰ ਇਕੱਠਾ ਕੀਤਾ ਹੈ। ਇਹ ਤੁਹਾਡੀ ਅੰਦਰਲੀ ਅਸੀਮ ਸ਼ਕਤੀ, ਊਰਜਾ ਅਤੇ ਬੁੱਧੀ ਦਾ ਇਸਤੇਮਾਲ ਕਰਦਾ ਹੈ। ਨਤੀਜਾ ਪਾਉਣ ਲਈ ਇਹ ਪ੍ਰਕਿਰਤੀ ਦੇ ਸਾਰੇ ਨਿਯਮਾਂ ਦਾ ਇਸਤੇਮਾਲ ਕਰਦਾ ਹੈ। ਕਈ ਵਾਰ ਇਹ ਤੁਹਾਡੀਆਂ ਮੁਸ਼ਕਲਾਂ ਦਾ ਸਮਾਧਾਨ ਤੁਰੰਤ ਹੀ ਲੱਭ ਲੈਂਦਾ, ਜਦੋਂ ਕਿ ਕਈ ਵਾਰ ਕਈ ਦਿਨਾਂ, ਹਫ਼ਤਿਆਂ ਜਾਂ ਇਸ ਤੋਂ ਵੀ ਜ਼ਿਆਦਾ ਦਾ ਸਮਾਂ ਲੱਗ ਜਾਂਦਾ। ਇਸ ਦੇ ਤਰੀਕੇ ਅਬੁੱਝ ਹਨ। ਚੇਤਨ ਅਤੇ ਅਵਚੇਤਨ ਭਿੰਨਤਾਵਾਂ। ਤੁਹਾਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਚੇਤਨ ਅਤੇ ਅਵਚੇਤਨ ਦੋ ਦਿਮਾਗ ਨਹੀਂ ਹਨ, ਉਹ ਤਾਂ ਇੱਕੋ ਹੀ ਦਿਮਾਗ ਵਿੱਚ ਹੋਣ ਵਾਲੀਆਂ ਗਤੀਵਿਧੀਆਂ ਦੇ ਦੋ ਖੇਤਰ ਨੇ। ਤੁਹਾਡਾ ਚੇਤਨ ਮਨ ਤਾਰਕਿਕ ਦਿਮਾਗ ਹੈ। ਇਹ ਦਿਮਾਗ ਦਾ ਉਹ ਹਿੱਸਾ ਜਿਹੜਾ ਵਿਕਲਪ ਚੁਣਦਾ। ਉਦਾਹਰਨ ਲਈ ਤੁਸੀਂ ਆਪਣੀਆਂ ਪੁਸਤਕਾਂ, ਆਪਣਾ ਘਰ, ਆਪਣਾ ਜੀਵਨ ਸਾਥੀ ਚੁਣਦੇ ਹੋ। ਤੁਸੀਂ ਆਪਣੇ ਸਾਰੇ ਨਿਰਣੇ ਚੇਤਨ ਮਨ ਨਾਲ ਕਰਦੇ ਹੋ। ਦੂਜੇ ਪਾਸੇ ਤੁਹਾਡਾ ਸਚੇਤਨ ਚੋਣ ਤੋਂ ਬਿਨਾਂ ਹੀ ਤੁਹਾਡਾ ਹਿਰਦਾ ਆਪਣੇ ਆਪ ਕੰਮ ਕਰਦਾ ਅਤੇ ਹਾਜ਼ਮਾ, ਲਹੂ ਸੰਚਾਰ ਅਤੇ ਸਾਹ ਲੈਣ ਦੀ ਜ਼ਰੂਰੀ ਪ੍ਰਕਿਰਿਆਵਾਂ ਚੱਲਦੀਆਂ ਰਹਿੰਦੀਆਂ ਨੇ।
ਇਹ ਸਾਰੇ ਕੰਮ ਤੁਹਾਡਾ ਅਵਚੇਤਨ ਮਨ ਕਰਦਾ। ਇਹਨਾਂ ਪ੍ਰਕਿਰਿਆਵਾਂ ਲਈ ਤੁਹਾਡੇ ਚੇਤਨ ਨਿਯੰਤਰਣ ਦੀ ਲੋੜ ਨਹੀਂ ਹੁੰਦੀ। ਤੁਸੀਂ ਆਪਣੇ ਅਵਚੇਤਨ ਮਨ ਉੱਤੇ ਜੋ ਵੀ ਛਾਪ ਛੱਡਦੇ ਹੋ, ਤੁਸੀਂ ਜਿਸ ਵਿੱਚ ਵੀ ਪ੍ਰਬਲ ਵਿਸ਼ਵਾਸ ਕਰਦੇ ਹੋ, ਤੁਹਾਡਾ ਅਵਚੇਤਨ ਮਨ ਉਸ ਨੂੰ ਸਵੀਕਾਰ ਕਰ ਲੈਂਦਾ ਹੈ। ਇਹ ਤੁਹਾਡੇ ਚੇਤਨ ਮਨ ਵਾਂਗ ਤਰਕ ਨਹੀਂ ਕਰਦਾ ਜਾਂ ਬਹਿਸ ਨਹੀਂ ਕਰਦਾ। ਤੁਹਾਡਾ ਅਵਚੇਤਨ ਮਨ ਉਸ ਮਿੱਟੀ ਵਾਂਗ ਹੈ ਜਿਹੜੀ ਕਿਸੇ ਵੀ ਤਰ੍ਹਾਂ ਦੇ ਬੀਜ ਨੂੰ ਸਵੀਕਾਰ ਕਰ ਲੈਂਦੀ ਹੈ, ਭਾਵੇਂ ਉਹ ਬੀਜ ਚੰਗਾ ਹੋਵੇ ਜਾਂ ਮਾੜਾ। ਤੁਹਾਡੇ ਵਿਚਾਰ ਸਰਗਰਮ ਹਨ, ਉਹ ਬੀਜ ਹਨ। ਨਕਾਰਾਤਮਕ ਜਾਂ ਵਿਨਾਸ਼ਕਾਰੀ ਵਿਚਾਰ ਤੁਹਾਡੇ ਅਵਚੇਤਨ ਮਨ ਵਿੱਚ ਨਕਾਰਾਤਮਕ ਤੌਰ 'ਤੇ ਕੰਮ ਕਰਦੇ ਨੇ। ਦੇਰ ਸਵੇਰ ਉਹ ਪ੍ਰਗਟ ਹੋ ਜਾਣਗੇ ਅਤੇ ਆਪਣੇ ਅਨੁਰੂਪ ਕਿਸੇ ਵੀ ਨਕਾਰਾਤਮਕ ਘਟਨਾ ਨੂੰ ਉਤਪੰਨ ਕਰ ਦੇਣਗੇ। ਯਾਦ ਰੱਖੋ, ਤੁਹਾਡਾ ਅਵਚੇਤਨ ਮਨ ਇਹ ਸਾਬਤ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕਰਦਾ ਕਿ ਤੁਹਾਡੇ ਵਿਚਾਰ ਚੰਗੇ ਹਨ ਜਾਂ ਮਾੜੇ, ਸਹੀ ਹਨ ਜਾਂ ਗਲਤ। ਇਹ ਤਾਂ ਤੁਹਾਡੇ ਵਿਚਾਰਾਂ ਜਾਂ ਸੁਝਾਵਾਂ ਦੀ ਪ੍ਰਕਿਰਤੀ ਦੇ ਅਨੁਰੂਪ ਪ੍ਰਤੀਕਿਰਿਆ ਕਰਦਾ ਹੈ। ਉਦਾਹਰਣ ਵਾਸਤੇ, ਜੇਕਰ ਤੁਸੀਂ ਕਿਸੇ ਝੂਠੀ ਚੀਜ਼ ਨੂੰ ਵੀ ਚੇਤਨ ਤੌਰ 'ਤੇ ਸੱਚ ਮੰਨ ਲਿਆ, ਤਾਂ ਤੁਹਾਡਾ ਅਵਚੇਤਨ ਮਨ ਇਸ ਨੂੰ ਸੱਚ ਮੰਨ ਲਵੇਗਾ ਤੇ ਇਸ ਦੇ ਅਨੁਰੂਪ ਨਤੀਜੇ ਦੇਣ ਲੱਗੇਗਾ, ਕਿਉਂਕਿ ਤੁਸੀਂ ਚੇਤਨ ਤੌਰ 'ਤੇ ਇਸ ਨੂੰ ਸੱਚ ਮੰਨ ਲਿਆ ਹੈ। ਅੱਜ ਲਈ ਇੰਨਾ ਕਾਫੀ। ਧੰਨਵਾਦ।